ਸਮਝਦੇ।
ਜਿਹੜਾ ਸੀ ਉਹ ਮੈਦਾਨੀ ਸੀ, ਮੈਦਾਨੀ ਲੀਡਰ ਸੀ। ਉੱਥੇ ਮੈਦਾਨ 'ਚ ਆ ਕੇ ਉਹਨੇ ਗੱਲ ਕਰਨੀ ਸੀ। ਉਹ ਤੇ ਅੱਜ ਬਹੁਤ ਜ਼ਿਆਦਾ ਚੇਤੇ ਆਉਣ ਡਿਆ। ਜਦੋਂ ਉਹਦਾ ਚੇਤਾ ਆਉਂਦਾ, ਇੱਕ ਵਾਰੀ ਦਿਲ ਤੇ ਝਰੀਟ ਪੈਂਦੀ ਹੈ ਕਿ ਦੀਪ ਸਿੱਧੂ ਤੂੰ ਅੱਜ ਹੁੰਦਾ ਤੇ ਕੁਝ ਮਸਲਾ ਹੋਰ ਹੀ ਹੋਣਾ ਸੀ, ਹਨਾ। ਉਹ ਬਹੁਤ ਵਧੀਆ ਆਗੂ ਸੀ। ਦੇਖੋ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸਾਡੇ ਦਿਲ ਦੇ ਵਿੱਚ ਆ, ਇੱਥੋਂ ਨਹੀਂ ਕੋਈ ਕੱਢ ਸਕਦਾ ਉਹਨੂੰ। ਉਹਦੇ ਪੋਸਟਰ ਪਾੜਨਾ, ਉਹ ਡਰਦੇ ਪੋਸਟਰ ਪਾੜਦੇ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸਾਡੇ ਦਿਲ ਦੇ ਵਿੱਚ ਆ, ਉਹਨਾਂ ਦਾ ਅੱਜ ਵੀ ਮਾਣ ਸਤਿਕਾਰ ਸਾਡਾ ਪੂਰਾ ਉਹਨਾਂ ਦਾ।
ਇਹ ਤੇ ਡਰਪੋਕੀ ਦੀ ਨਿਸ਼ਾਨੀ ਹੈ ਨਾ ਪੋਸਟਰ ਪਾੜਨਾ, ਡਰਪੋਕ ਹੋ ਕੇ ਪੋਸਟਰ ਪਾੜ ਰਿਹਾ।
ਵਾਰ-ਵਾਰ ਫਾਇਰਿੰਗ ਕਰਦੇ ਆ। ਅਸੀਂ ਇਹ ਪ੍ਰਸ਼ਾਸਨ ਨੂੰ ਕਹਿੰਦੇ ਆ, ਇੱਕ ਬੰਨੇ ਕਿਸਾਨੀ ਤੇ ਇੱਕ ਬੰਨੇ ਜਵਾਨੀ ਲਾਤੀ ਆ, ਠੀਕ ਹੈ। ਆਈ ਇੱਥੇ ਕੋਈ ਨੇਤਾ ਆਵੇ, ਨੇਤੇ ਆਉਣ ਮੂਹਰੇ, ਇਹਨਾਂ ਦੇ ਐਮਐਲਏ ਜਾਏ ਆਪ ਕਿਸੇ ਬੰਨੇ ਮਰਨ, ਇਹਨਾਂ ਨੂੰ ਪਤਾ ਲੱਗੇ। ਆਹ ਵੇਖੋ, ਇਹ ਤੁਹਾਡਾ ਇੱਕ ਰੱਬ ਬੈਠਾ ਹੀ ਤੁਹਾਨੂੰ ਖਵਾਉਣ ਵਾਲਾ, ਜਨਮ ਦੇਣ ਵਾਲੀ ਮਾਂ ਤੇ ਦੂਜਾ ਖਵਾਉਣ ਵਾਲਾ ਅੰਨ ਦੇਵਤਾ।
ਕੀ ਨਾਮ ਹੈ ਵੀਰੇ ਆਪਣਾ, ਕਿੱਥੋਂ ਆਏ ਤੁਸੀਂ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਗੁਰਦਾਸਪੁਰ ਜ਼ਿਲ੍ਹੇ ਤੋਂ ਆਇਆ ਜੀ।
ਤੇ ਜਿਹੜੇ ਦੇਖੋ ਅੱਜ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਨਾ, ਕੋਈ ਹੱਲ ਨਹੀਂ ਨਿਕਲ ਰਿਹਾ।
ਹਾਂਜੀ।
ਤੁਹਾਨੂੰ ਕੀ ਲੱਗਦਾ, ਜੇਕਰ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਤਾਂ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਹੁਣ ਅੱਗੇ ਵਧਣ ਲਈ ਕੀ ਕੁਝ ਕਰਨਗੇ?
ਨਹੀਂ ਜੀ, ਅਜੇ ਜਿਹੜੀ ਜਥੇਬੰਦੀਆਂ, ਸਾਡੇ ਜਥੇਬੰਦ ਪ੍ਰਬੰਧਕ ਨੇ ਸੀਨੀਅਰ ਜਿਹੜੇ, ਉਹਨਾਂ ਕਿਹਾ ਕਿ ਰੁਕੋ, 2 ਵਜੇ ਤੱਕ ਟਾਈਮ ਦਿੰਦੇ ਤੁਹਾਨੂੰ। ਆਪਾਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਕਿਸੇ ਦਾ ਧੀ ਪੁੱਤ ਕੋਈ ਨੁਕਸਾਨਿਆ ਜਾਵੇ, ਅਸੀਂ ਇਹ ਨਹੀਂ ਚਾਹੁੰਦੇ। ਆਪਾਂ ਗੱਲਬਾਤ ਨਾਲ ਮਸਲਾ ਹੱਲ ਹੁੰਦਾ ਤੇ ਆਪਾਂ ਜ਼ਰੂਰ ਕਰਨਾ ਚਾਹੁੰਦੇ ਹਾਂ।
ਨਹੀਂ, ਚਲੋ ਵਧੀਆ ਗੱਲ ਹੈ ਨਾ ਜੇ ਗੱਲਬਾਤ ਆਸਾਨੀ ਨਾਲ ਨਿਬੜ ਜੇ, ਪਰ ਅਸੀਂ ਜੋ ਦੇਖ ਰਹੇ ਹਾਂ, ਅਸੀਂ ਦਿੱਲੀ ਧਰਨਾ ਵੀ ਹੈ ਨਾ ਬੜੇ ਵਧੀਆ ਤਰੀਕੇ ਨਾਲ ਜਿੱਤਿਆ।
ਹਾਂਜੀ।
ਸਾਡੇ ਕੋਈ ਹੈ ਨਾ ਸ਼ਹੀਦ ਵੀ 800 ਤਕਰੀਬਨ ਕਿਸਾਨ ਸ਼ਹੀਦ ਹੋਏ ਹੈ ਨਾ, ਅਸੀਂ ਚਾਹੁੰਦੇ ਦੁਬਾਰਾ ਰਿਪੀਟ ਹੋਵੇ।
600-700 ਕੁਛ ਹੋਇਆ ਜੀ। ਹਾਂਜੀ।
ਤੇ ਜੇਕਰ ਕੁਝ ਐਵੇਂ ਨਹੀਂ ਲੱਗਦਾ ਕਿ ਜਿਹੜੇ ਤੁਹਾਡੇ ਸੀਨੀਅਰ ਆਗੂ, ਜੇ ਤੁਸੀਂ ਗੱਲਬਾਤ ਕੀਤੀ, ਜੇ ਉਹ ਅੱਗੇ ਹੋ ਕੇ ਜਾਣ, ਸਭ ਤੋਂ ਅੱਗੇ ਮੋਢੀ ਬਣਨ, ਕਿਉਂਕਿ ਨੌਜਵਾਨ ਦੇ ਹਰ ਰੋਜ਼ ਗੁੱਸਾ ਕੱਢਿਆ ਜਾਂਦਾ, ਜੇਕਰ ਉਹ ਅੱਗੇ ਜਾਣ ਤਾਂ ਜਿਹੜੀ ਫੌਜ ਹੈ ਜਾਂ ਜਿਹੜੀ ਸਰਕਾਰ ਹੈ ਉਹਨਾਂ ਤੇ ਅਟੈਕ ਨਹੀਂ ਕਰ ਸਕਦੀ, ਹੋ ਸਕਦਾ ਧਰਨਾ ਜਲਦੀ ਖਤਮ ਹੋ ਜੇ।
ਹਾਂਜੀ। ਨਹੀਂ ਜੀ, ਇਹ ਆ ਜੀ, ਇਹ ਨਹੀਂ ਉਹਨਾਂ ਦੀ ਰਣਨੀਤੀ ਆ ਕੋਈ। ਪਿੱਛੇ ਬਹਿ ਕੇ ਜੇ ਉਹਨਾਂ ਨੂੰ ਕੋਈ ਮੈਸੇਜ ਆਉਂਦਾ, ਕੋਈ ਕਾਲ ਆਉਂਦੀ ਆ, ਉਹ ਵੇਖਦੇ ਆ ਵੀ ਹੁਣ ਕਿੱਦਾਂ ਕਰਨਾ ਆਪਾਂ, ਕਿਹੜਾ ਮੈਸੇਜ ਯੂਥ ਨੂੰ ਦੇਣਾ। ਯੂਥ ਨੂੰ ਕਹਿ ਰਿਹਾ ਬੇਟੇ ਰੁਕ ਜਾਓ, ਆਪਾਂ ਗਾਂਹ ਨਹੀਂ ਜਾਣਾ ਗਾ, ਧੀਆਂ ਪੁੱਤ ਸਾਰੇ, ਕਿਸੇ ਦਾ ਪਿਓ ਆਇਆ, ਕਿਸੇ ਦਾ ਪੁੱਤ ਆਇਆ, ਇਹ ਧੀ ਆਈ ਆ, ਕਿਸੇ ਦੀ ਮਾਂ ਆਈ ਆ, ਸਾਡੀਆਂ ਬੀਬੀਆਂ ਵੀ ਆਈਆਂ ਨੇ ਕਿੰਨੀਆਂ। ਅਸੀਂ ਸਾਰਿਆਂ ਨੂੰ ਸੇਫ ਕਰਕੇ ਸੇਫ ਤਰੀਕੇ ਨਾਲ ਅੱਗੇ ਜਾਣਾ। ਜੇ ਉਹ ਅੱਗੇ ਆਉਣ ਜ਼ਰੂਰ, ਹਾਂ ਹੋ ਸਕਦਾ ਵੀ ਉਹਨਾਂ ਦੇ ਉਹ ਅਟੈਕ ਨਾ ਕਰਨ, ਕਿਉਂਕਿ ਸੀਨੀਅਰ ਲੀਡਰ ਨੇ, ਇਹ ਕਰਕੇ ਸੀਨੀਅਰ ਗੱਲਬਾਤ ਹੋ ਰਹੀ ਆ ਉਹਨਾਂ ਦੀ।
ਤੇ ਤੁਹਾਨੂੰ ਕੀ ਲੱਗਦਾ ਵੀ ਦੇਖੋ ਹੁਣ 2 ਘੰਟੇ ਦਾ ਟਾਈਮ ਦਿੱਤਾ ਨਾ, ਤੇ ਜਿਹੜੇ ਹੈ ਨਾ 3-4 ਦੀਆਂ ਘਟਨਾਵਾਂ ਅਥਰੂ ਗੈਸ ਗਿਰੇ ਜਾ ਰਹੇ ਆ, ਅੱਜ ਦਾ ਕੀ ਮਾਹੌਲ ਹੈ?
ਹਾਂਜੀ। ਹਾਂਜੀ ਹਾਂਜੀ।
ਤੇ ਦੇਖੋ ਨੌਜਵਾਨ, ਹਰ ਨੌਜਵਾਨ ਵਰਗ ਜਲਦੀ ਭੜਕਦਾ ਤੇ ਅਸੀਂ ਚਾਹੁੰਦੇ ਅੱਜ ਕੁਝ ਹੋਵੇ, ਅੱਜ ਕੋਈ ਅਜੇ।
ਹਾਂਜੀ। ਨਹੀਂ ਸਰ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਹੋਈ, ਕੋਈ ਨੁਕਸਾਨਿਆ ਨਹੀਂ ਗਿਆ ਸਾਡਾ ਭਰਾ, ਸਾਰੇ ਠੀਕ ਠਾਕ ਨੇ। ਉਹਦਾ ਡਰੋਨ ਉਹਨਾਂ ਦੇ ਆ ਰਿਹਾ, ਉਹ ਵੇਖੋ ਪਤੰਗਬਾਜ਼ੀ ਵੀ ਹੋ ਰਹੀ ਆ, ਉਹਨਾਂ ਨੂੰ ਡਰੋਨ ਅੱਗੇ ਨਹੀਂ ਆ ਪਾ ਰਹੇ, ਇਸ ਕਰਕੇ ਉਹਨਾਂ ਨੂੰ ਰੋਕ ਕੇ ਰੱਖਿਆ। ਪਤੰਗਬਾਜ਼ੀ ਫੁੱਲ ਹੋ ਰਹੀ ਆ। ਸਾਰੀ ਜਿਹੜੀ ਯੂਥ ਆ, ਸਾਰਾ ਯੂਥ ਆਪਣੇ ਇਕੱਠ 'ਚ ਆ, ਕੋਈ ਕਾਹਲੀ ਨਹੀਂ ਕਰ ਰਿਹਾ, ਕੋਈ ਕਿਤੇ ਆਪਣੀ ਮਨ ਨੂੰ ਨਹੀਂ ਕਰ ਰਿਹਾ, ਸਾਰਾ ਜਾਬਤੇ ਵਿੱਚ ਆ ਕੰਮ।
ਤੁਹਾਨੂੰ ਮੈਂ ਦੱਸ ਦੇਣਾ ਇੱਕ ਜੋ ਅੱਜ ਦੀ ਤਾਜ਼ਾ ਖਬਰ ਹੈ ਕਿ ਹਰਿਆਣਾ ਦੇ ਡੀਜੀਪੀ ਨੇ ਕੱਲ੍ਹ ਰਾਤ ਚਿੱਠੀ ਲਿਖੀ ਹੈ ਪੰਜਾਬ ਦੇ ਡੀਜੀਪੀ ਨੂੰ ਵੀ ਤੁਸੀਂ ਆਪਣੇ ਕਿਸਾਨਾਂ ਨੂੰ ਸਮਝਾਓ, ਇੱਥੇ ਭੇਜੋ। ਤੇ ਪੰਜਾਬ ਦੇ ਡੀਜੀਪੀ ਨੇ ਵਧੀਆ ਸਾਥ ਦਿੱਤਾ, ਕਹਿੰਦੇ ਵੀ ਤੁਸੀਂ ਹੱਲ ਕਰਾ ਦਿਓ, ਅਸੀਂ ਮੰਗਾ ਲਾਂਗੇ।
ਨਹੀਂ, ਆਪਾਂ ਇੱਥੇ ਕਿਉਂ ਬੈਠੇ ਆ? ਅਸੀਂ ਉਹਨਾਂ ਦੀ ਗੱਲ ਸੀਗੀ ਪਿਛਲੇ ਜਦੋਂ ਇਲੈਕਸ਼ਨ ਹੋਇਆ ਆ, ਜਦੋਂ ਉਹਨਾਂ ਦਾ ਜਦੋਂ ਇਲੈਕਸ਼ਨ ਹੋਇਆ 14 ਚ, ਉਹਨਾਂ ਕਿਹਾ ਵੀ ਆਪਾਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਕਰਜ਼ਾ ਸਾਰਾ ਮਾਫ ਕਰਾਂਗੇ, ਠੀਕ ਹੈ ਜੀ, ਉਹ ਨਹੀਂ ਕੀਤਾ। ਫਿਰ ਆਪਾਂ 19 20 'ਚ ਆਪਣਾ ਚੱਲਿਆ ਜੀ, 21 22 ਚ ਜਿਹੜਾ ਧਰਨਾ ਚੱਲਿਆ, ਠੀਕ ਹੈ ਜੀ, ਉਹ ਧਰਨਾ ਪੂਰਾ ਨਿਬੜਿਆ ਜੀ, 21 ਚ ਨਿਬੜ ਗਿਆ। ਇਹਨਾਂ ਕਿਹਾ ਜੀ ਆਪਾਂ ਤੁਹਾਡੀ ਮੰਗਾਂ ਮੰਨ ਲਈਆਂ ਸਾਰੀਆਂ, ਤੁਹਾਨੂੰ ਬਿੱਲ ਬਣਾ ਕੇ ਉਹ ਸੰਸਦ 'ਚੋਂ ਪਾਸ ਕਰਾ ਕੇ ਰਾਸ਼ਟਰਪਤੀ ਦੇ ਸਾਈਨ ਹੋ ਗਏ, ਤੁਹਾਡੇ ਕੋਲ ਉਹਦੀ ਕਾਪੀ ਪਹੁੰਚ ਜਾਏਗੀ। ਇਹਨਾਂ ਆਪਣੇ ਵਾਅਦੇ ਤੋਂ ਇਹ ਮੁੱਕ ਰਿਹਾ। ਡੀਜੀਪੀ ਸਾਹਿਬ ਨੂੰ ਚਾਹੀਦਾ ਚਿੱਠੀ ਸਾਨੂੰ ਲਿਖਣ ਦੀ ਬਜਾਏ ਚਿੱਠੀ ਪੀਐਮ ਸਾਹਿਬ ਨੂੰ ਲਿਖੇ, ਉਹਨਾਂ ਨੂੰ ਪੁੱਛੇ ਵੀ ਜਦੋਂ ਹੱਕ ਆ ਉਹਨਾਂ ਦਾ, ਰਾਈਟ ਨੇ ਸਾਡੇ, ਅਸੀਂ ਕੋਈ ਬੇਤੁਕੀ, ਸਾਡਾ ਰਾਈਟ ਆ ਵੀ ਆਪਾਂ ਜਾ ਸਕਦੇ ਕਿਤੇ ਵੀ। ਇਹਨਾਂ ਬੰਦ ਕਿਉਂ ਕੀਤਾ? ਇਹਨਾਂ ਦਾ ਕਿਹੜਾ ਰਾਈਟ ਆ? ਕਿਹੜੇ ਕਾਨੂੰਨ ਨਾਲ ਇਹ ਬੰਦ ਕਰ ਸਕਦੇ ਕਿਸੇ ਦਾ ਰਸਤਾ? ਇਹ ਤਾਂ ਕਿਸੇ ਦਾ ਰਸਤਾ ਵੀ ਬੰਦ ਨਹੀਂ ਨਾ ਕਰ ਸਕਦੇ। ਆਪਾਂ ਕਾਨੂੰਨੀ ਇਹਨਾਂ ਨੂੰ ਕਹਿੰਦੇ ਆ ਵੀ ਸਾਡਾ ਕਾਨੂੰਨ ਤੇ ਵੇਖ ਲਓ। ਇਹ ਸਰਕਾਰ, ਖੱਟੜ ਸਰਕਾਰ ਸਾਡੇ ਨਾਲ ਵਿਰੋਧ ਕਰ ਰਹੀ ਹੈ। ਉਹਨਾਂ ਦੇ ਇੱਕ ਬਿਆਨ ਦੇ ਕੇ ਵੀ ਕਿਹਾ ਕਿ ਆਪਾਂ ਨੂੰ ਜਿਹੜੇ ਪੰਜਾਬ ਨਹੀਂ ਚਾਹੀਦਾ, ਆਪਾਂ ਤਾਂ ਇੰਡੀਆ ਨਾਲ ਜਾਣਾ, ਪੰਜਾਬ ਨੂੰ ਪਰੇ ਛੱਡ ਦਾਂਗੇ। ਇਹ ਕਿਹੜਾ ਬਿਆਨ ਹੋਇਆ?
ਦੇਖੋ, ਆਪਾਂ ਇੰਨਾ ਵੱਡਾ ਬਦਲਾਅ ਕੀਤਾ ਸੀ ਨਾ ਇਸ ਵਾਰ 92 ਸੀਟਾਂ, ਉਹ ਹਿਸਟਰੀ ਰਿਕਾਰਡ।
ਹਾਂਜੀ ਹਾਂਜੀ
ਹੁਣ ਤੱਕ ਕਿੰਨੇ ਬੰਦੇ ਉਹਦੇ ਫੱਟੜ ਹੋਏ ਆ ਹਸਪਤਾਲਾਂ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਕੀ ਕੋਈ ਅਜਿਹਾ ਕਿਸੇ ਵੀ ਪਾਰਟੀ ਦਾ ਕੋਈ ਮੰਤਰੀ ਆਸ਼ਵਾਸਨ ਜਾਂ ਵਿਸ਼ਵਾਸ ਦਿਵਾਉਣ?
ਅਜੇ ਤੱਕ ਕੋਈ ਮੰਤਰੀ ਨਹੀਂ ਆਇਆ ਜੀ ਇੱਥੇ। ਮੰਤਰੀ ਮੀਟਿੰਗ ਜ਼ਰੂਰ ਆਉਂਦਾ ਹੋਊਗਾ ਸ਼ਾਇਦ, ਸਾਨੂੰ ਨਹੀਂ ਪਤਾ। ਇੱਥੇ ਕੋਈ ਨਹੀਂ ਆਇਆ, ਕੋਈ ਸੇਫਟੀ ਨਹੀਂ, ਕੋਈ ਕੁਛ ਨਹੀਂ। ਠੀਕ ਆ, ਹਸਪਤਾਲ ਚੱਲ ਰਿਹਾ, ਆਪਣੇ ਬੰਦੇ ਹੀ ਵੱਧ ਜ਼ੋਰ ਆ, ਲੰਗਰ, ਦਵਾਈ, ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ। ਹੁਣ ਇੱਥੇ ਅੱਜ ਆਹ ਲੋਕੀ ਕਹਿੰਦੇ ਆ ਫੰਡਿੰਗ ਕਿੱਥੋਂ ਆਉਂਦੀ ਆ, ਪੈਸਾ ਕਿੱਥੋਂ ਆਉਂਦਾ, ਪੈਸਾ ਕਿੱਥੋਂ ਆਉਣਾ? ਹਰੇਕ ਬੰਦੇ ਨੇ ਲੰਗਰ ਲਾਇਆ, ਐਨਕਾਂ ਦਾ ਲੰਗਰ, ਪੇਟ ਦਾ ਲੰਗਰ, ਠੀਕ ਆ ਜੀ, ਦਸਤਾਨੇ ਮਿਲਣ ਡਿਆ ਜੀ, ਉਹ ਗੈਸ ਵਾਲੇ ਮਾਸਕ ਮਿਲ ਰਿਹਾ, ਇਹ ਵੀ ਲੰਗਰ ਹੈ ਇੱਕ, ਇਹ ਲੰਗਰ ਚੋਂ ਹੀ ਮਿਲ ਰਿਹਾ।
ਜੀ, ਮੈਂ ਨਾ ਇੱਕ ਮਾਫੀ ਚਾਹਨਾ, ਕੁਝ ਚੈਨਲਾਂ ਤੇ ਸਵਾਲ ਚੱਲ ਰਹੇ ਨੇ, ਉਹਦਾ ਜਵਾਬ ਤੁਸੀਂ ਦੇਣਾ ਹੈ। ਵੀ ਨਾ ਕਹਿੰਦੇ ਵੀ ਕਿਸਾਨ ਜਥੇਬੰਦੀਆਂ ਵਧੀਆ ਕਰ ਰਹੇ ਨੇ, ਚਲੋ ਆਪਣੇ ਧਰਨੇ ਬੈਠੇ ਨੇ। ਮੈਂ ਤੁਹਾਨੂੰ ਦੱਸ ਦੇਣਾ, ਲੁਧਿਆਣਾ ਟੰਡਨ ਜਿਹੜਾ ਹਰ ਵਾਰ ਬੋਲਦਾ ਕਿਸਾਨਾਂ ਦੇ ਖਿਲਾਫ ਹੈ ਨਾ, ਉਹਨੇ ਮਾਫੀ ਮੰਗੀ ਬਾਅਦ ਚੋਂ। ਪਹਿਲਾਂ ਉਹਨੇ ਇਹ ਗੱਲ ਕਹੀ ਵੀ ਕਿਸਾਨ ਬੈਠੇ ਆ, ਚਲੋ 8-9 ਦਿਨ ਹੋ ਗਏ ਧਰਨਾ, ਕਹਿੰਦਾ ਵੀ ਇਹ ਆਪਣੇ ਅਲੱਗ ਹੀ ਮੁੱਦੇ ਲੈ ਕੇ ਬਹਿ ਗਏ, ਯਾਨੀ ਕਿ ਬੰਦੀ ਸਿੰਘਾਂ ਦੇ ਤੇ ਹੋਰ ਇਹ ਮੁੱਦੇ ਲੈ ਕੇ ਬਹਿ ਗਏ। ਕਹਿੰਦੇ ਤੁਸੀਂ ਆਪਣੇ ਐਮਐਸਪੀ ਦੀ ਗੱਲ ਕਰੋ ਨਾ, ਜਿਵੇਂ ਤੁਸੀਂ ਕਿਹਾ ਸਵਾਮੀਨਾਥਨ, ਕਹਿੰਦੇ ਉਹ ਗੱਲਾਂ ਨਹੀਂ ਕਰ ਰਹੇ। ਕੀ ਕੋਈ ਅਜਿਹਾ ਵੀ ਹੋ ਰਿਹਾ ਉਰੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋ ਰਹੀ। ਇਹ ਆਪਣੇ 10 ਮੁੱਦੇ ਨੇ, 10 ਮੁੱਦਿਆਂ ਵਿੱਚ ਇੱਕ ਐਮਐਸਪੀ ਗਰੰਟੀ ਆ, ਇੱਕ ਕਰਜ਼ਾ ਆ, ਇੱਕ ਗਰੀਬਾਂ ਦੀ ਮਨਰੇਗਾ ਸਕੀਮ ਆ, ਇੱਕ ਜਿੱਦਾਂ ਕਿ ਸਾਰਾ ਕਰਜ਼ਾ ਜਿਹੜੀ ਮਨਰੇਗਾ ਸਕੀਮ ਆ ਉਹਦੇ ਵਿੱਚ ਗਰੀਬਾਂ ਨੂੰ ਸਾਰਾ ਹੱਕ ਦਿੱਤਾ ਜਾਵੇ, ਐਮਐਸਪੀ ਲਾਗੂ ਕੀਤੀ ਜਾਵੇ। ਇਸ ਵਿੱਚ 10 ਕਾਨੂੰਨ ਆ, ਬਿਜਲੀ ਸੋਧ ਬਿੱਲ ਵਾਲਾ ਵਿੱਚ ਉਹਦੇ, ਉਹਨਾਂ ਮੁੱਦਿਆਂ 'ਤੇ ਗੱਲ ਹੋ ਰਹੀ ਆ। ਜਿਹੜਾ ਤੁਸੀਂ ਕਿਹਾ ਵੀ ਬੰਦੀ ਸਿੰਘਾਂ ਰਿਹਾਈ, ਉਹ ਤੇ ਅਸੀਂ ਚਾਹੁੰਦੇ ਹਾਂ ਵੀ ਹੋਏ, ਪਰ ਇਹਦੇ ਬਿੱਲ ਵਿੱਚ ਕੋਈ ਨਹੀਂ ਬੋਲ ਰਿਹਾ।
ਜੀ, ਤੁਹਾਨੂੰ ਲੱਗਦਾ ਚਲੋ ਅੱਜ ਮਰਹੂਮ ਹੈ ਨਾ ਦੀਪ ਸਿੱਧੂ ਆ ਨਹੀਂ ਰਹੇ, ਜੇਕਰ ਉਵੇਂ ਦਾ ਕੋਈ ਹੈ ਨਾ ਆਪਣਾ ਅੱਗੇ ਹੁੰਦਾ, ਉਹਦੀ ਕਮੀ ਮਹਿਸੂਸ ਨਹੀਂ ਹੁੰਦੀ?
ਹਾਂਜੀ, ਹੁੰਦਾ, ਹਾਂਜੀ, ਆਪਣਾ ਲੀਡਰ ਨਹੀਂ ਕਮੀ ਤੇ।
ਵੇਖੋ ਜੀ, ਦੀਪ ਸਿੱਧੂ ਜਿਹੜਾ ਸੀ ਉਹ ਮੈਦਾਨੀ ਸੀ, ਮੈਦਾਨੀ ਲੀਡਰ ਸੀ। ਉੱਥੇ ਮੈਦਾਨ 'ਚ ਆ ਕੇ ਉਹਨੇ ਗੱਲ ਕਰਨੀ ਸੀ। ਉਹ ਤੇ ਅੱਜ ਬਹੁਤ ਜ਼ਿਆਦਾ ਚੇਤੇ ਆਉਣ ਡਿਆ। ਜਦੋਂ ਉਹਦਾ ਚੇਤਾ ਆਉਂਦਾ, ਇੱਕ ਵਾਰੀ ਦਿਲ ਤੇ ਝਰੀਟ ਪੈਂਦੀ ਹੈ ਕਿ ਦੀਪ ਸਿੱਧੂ ਤੂੰ ਅੱਜ ਹੁੰਦਾ ਤੇ ਕੁਝ ਮਸਲਾ ਹੋਰ ਹੀ ਹੋਣਾ ਸੀ, ਹਨਾ। ਉਹ ਬਹੁਤ ਵਧੀਆ ਆਗੂ ਸੀ।
ਇੱਕ ਨਵੀਂ ਪਰਸੋਂ ਦੀ ਖਬਰ ਆਈ ਹੈ, ਤੁਹਾਨੂੰ ਦੱਸਦਾ ਕਿ ਪੰਜਾਬ ਦੇ ਵਿੱਚ ਸੰਤ ਭਿੰਡਰਾਂਵਾਲੇ ਹੈ ਨਾ, ਉਹਨਾਂ ਦੀਆਂ ਗੱਡੀਆਂ ਤੋਂ ਤਸਵੀਰਾਂ ਫਾੜ ਦਿੱਤੀਆਂ ਗਈਆਂ। ਇਹ ਧਰਨੇ ਕਰਕੇ ਗੁੱਸਾ ਕੀਤਾ ਗਿਆ police ਵੱਲੋਂ। ਤੁਹਾਨੂੰ ਲੱਗ ਰਿਹਾ ਵੀ ਜਿਹੜੇ ਸੀਐਮ ਮਾਨ ਨੇ ਉਹ ਜਾਣ ਬੁੱਝ ਕੇ ਅਜਿਹਾ ਕਰਵਾ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਬੀਜੇਪੀ ਨਾਲ ਰਲੇ ਹੋਏ ਨੇ?
ਵੇਖੋ ਜੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸਾਡੇ ਦਿਲ ਦੇ ਵਿੱਚ ਆ, ਇੱਥੋਂ ਨਹੀਂ ਕੋਈ ਕੱਢ ਸਕਦਾ ਉਹਨੂੰ। ਉਹਦੇ ਪੋਸਟ ਪਾੜਨਾ, ਉਹ ਡਰਦੇ ਪੋਸਟ ਪਾੜਦੇ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸਾਡੇ ਦਿਲ ਦੇ ਵਿੱਚ ਆ।
ਉਹਨਾਂ ਦਾ ਅੱਜ ਵੀ ਮਾਣ ਸਤਿਕਾਰ ਸਾਡਾ ਪੂਰਾ ਉਹਨਾਂ ਦਾ।
ਇਹ ਤੇ ਡਰਪੋਕ ਦੀ ਨਿਸ਼ਾਨੀ ਹੈ, ਇਹ ਤੇ ਡਰਪੋਕੀ ਦੀ ਨਿਸ਼ਾਨੀ ਹੈ ਨਾ ਪੋਸਟਰ ਪਾੜਨਾ, ਡਰਪੋਕ ਹੋ ਕੇ ਪੋਸਟਰ ਪਾੜ ਰਿਹਾ।
ਤੋਂ ਇੰਨੇ ਸਾਲ ਪਹਿਲਾਂ, ਅੱਜ ਤੋਂ 20-30 ਸਾਲ ਪਹਿਲਾਂ, 30-40 ਸਾਲ ਪਹਿਲਾਂ ਸਾਡੀ ਕੌਮ ਨੂੰ ਕਿਹਾ ਸੀਗਾ, ਬੇਨਤੀ ਕੀਤੀ ਸੰਤਾਂ ਨੇ ਵੀ ਤੁਸੀਂ ਅੰਮ੍ਰਿਤ ਛਕੋ, ਸ਼ਸਤਰਧਾਰੀ ਸਿੰਘ ਰਹੋ, ਤੁਹਾਡੇ ਕੋਈ ਲਵੇ ਨਾ ਲੱਗੇਗਾ।
ਜੀ
ਅੱਜ ਸਾਡੇ ਨੌਜਵਾਨ ਜਿੰਨੇ ਵੀ ਚਲੋ ਬੈਠੇ ਆ, ਫੇਰ ਵੀ ਇਹ ਅੰਨ ਦੇਵਤਾ ਆ, ਇੱਕ ਉੱਪਰ ਬੰਨੇ ਦੂਸਰੇ ਬੰਨੇ ਹੋਏ।
ਜੀ ਹਾਂਜੀ
ਤੁਹਾਡੇ ਸਾਹਮਣੇ ਕੌਮ ਨੇ ਜਥੇਬੰਦੀ ਕੋਈ ਆਈ ਨਹੀਂ, ਕਿਸੇ ਨੇ ਆਗਿਆ ਨਹੀਂ ਕੀਤੀ, ਉੱਦਾਂ ਖਲੋਤੇ ਆ ਸਾਰੇ ਬੈਠੇ ਆ। ਇਹਨਾਂ ਨੇ ਫੇਰ ਅੱਜ ਫਾਇਰਿੰਗ ਕੀਤੀ ਆ।
ਬਾਬਾ ਜੀ,
ਇਹ ਵਾਰ-ਵਾਰ ਫਾਇਰਿੰਗ ਕਰਦੇ ਆ। ਅਸੀਂ ਇਹ ਪ੍ਰਸ਼ਾਸਨ ਨੂੰ ਕਹਿੰਦੇ ਆ, ਇੱਕ ਬੰਨੇ ਕਿਸਾਨੀ ਤੇ ਇੱਕ ਬੰਨੇ ਜਵਾਨੀ ਲਾਤੀ ਆ, ਠੀਕ ਹੈ। ਆਈ ਇੱਥੇ ਕੋਈ ਨੇਤਾ ਆਵੇ, ਨੇਤੇ ਆਉਣ ਮੂਹਰੇ, ਇਹਨਾਂ ਨੇ ਐਮਐਲਏ ਜਾਏ ਆਪ ਕਿਸੇ ਬੰਨੇ ਮਰਨ, ਇਹਨਾਂ ਨੂੰ ਪਤਾ ਲੱਗੇ। ਆਹ ਵੇਖੋ, ਤੁਹਾਡਾ ਇੱਕ ਰੱਬ ਬੈਠਾ ਹੀ ਤੁਹਾਨੂੰ ਖਵਾਉਣ ਵਾਲਾ, ਜਨਮ ਦੇਣ ਵਾਲੀ ਮਾਂ ਤੇ ਦੂਜਾ ਖਵਾਉਣ ਵਾਲਾ ਅੰਨ ਦੇਵਤਾ।
ਜੀ ਬਜ਼ੁਰਗੋ, ਇੱਕ ਸਵਾਲ ਹੋਰ ਹੈ, ਬੜਾ ਅਹਿਮ ਤੇ ਵੱਡਾ ਸਵਾਲ ਹੈ ਵੀ ਦੇਖੋ ਆਪਾਂ ਵਧੀਆ ਧਰਨਾ ਦੇ ਰਹੇ ਹਾਂ ਨਾ ਪੰਜਾਬ ਦੇ ਲੋਕ, ਤੇ ਜਿਹੜੇ ਹੈ ਨਾ ਸਾਹਮਣੇ ਬੈਠੀ ਹੈ ਨਾ ਫੌਜ, ਉਹਨਾਂ ਕੋਲ ਵੱਡੇ ਵੱਡੇ ਹਥਿਆਰ ਨੇ, ਮਾਰੂ ਹਥਿਆਰ, ਤੇ ਉਹ ਕੀ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਬਾਵਜੂਦ ਵੀ ਆਪਣੇ ਕਿਸਾਨ ਅੱਗੇ ਵੱਧ ਸਕਣਗੇ?
ਹਾਂਜੀ ਹਾਂਜੀ ਹਾਂਜੀ। ਸਾਡੇ ਤੁਸੀਂ ਪਤਾ ਹੀ ਹੋਣਾ, ਇਤਿਹਾਸ ਪੜ੍ਹਿਆ ਹੋਣਾ, 19 ਵਾਰ ਦਿੱਲੀ ਪੁਰਖਿਆਂ ਨੇ ਦੱਬੀ ਆ, 19 ਵਾਰ ਪੁਰਖਿਆਂ ਨੇ ਦੱਬੀ ਆ।
ਜੀ ਜੀ।
ਉਦੋਂ ਕਿਹੜਾ ਉਹਨਾਂ ਕੋਲ ਬੰਬ ਤੋਪਾਂ ਜਾਂ ਕੋਈ, ਇੱਕ ਸਿਦਕ ਸੀ ਤੇ ਪ੍ਰਮਾਤਮਾ ਦਾ ਦਿੱਤਾ ਹੋਇਆ ਨਾਮ, ਬਾਣੀ, ਬਾਣਾ ਤੇ ਜਿਹੜਾ ਲੰਗਰਾਂ 'ਚ ਚੱਲਣ ਦਿਆ, ਜਿਹਨੂੰ ਇਹ ਅੱਤਵਾਦੀ ਤੇ ਕੁਛ ਕਹਿੰਦੇ ਆ, ਕਦੇ ਕਹਿੰਦੇ ਬਾਹਰੋਂ ਫੰਡਿੰਗ ਆਉਂਦੀ ਆ। ਪਤਾ ਤੁਹਾਨੂੰ ਕੋਈ ਫੰਡਿੰਗ ਆਉਂਦੀ ਵੇਖੀ ਆ ਤੁਸੀਂ? ਆਹ ਅੰਨ ਦੇਵਤਾ ਆ, ਆਹ ਫੰਡਿੰਗ ਆਉਂਦੀ ਆ ਸਾਨੂੰ ਸਿੱਖਾਂ ਨੂੰ।
ਇੱਕ ਨਾ ਨੌਜਵਾਨਾਂ ਤੋਂ ਸਵਾਲ ਪੁੱਛਦਾ, ਤੁਸੀਂ ਜਵਾਬ ਦਿਓ ਬਾਅਦ ਚੋਂ। ਭਾਜੀ, ਇੱਕ ਨਾ ਹਰ ਵਾਰ ਸਵਾਲ ਉੱਠਦਾ, ਦੇਖੋ ਅਸੀਂ ਇਹ ਨਹੀਂ ਕਹਿੰਦੇ ਸਰਕਾਰ, ਅਸੀਂ ਕਿਸੇ ਸਰਕਾਰ ਨਾਲ ਰਿਲੇਟਿਵ ਨਹੀਂ, ਪਰ ਇਹ ਸਵਾਲ ਆਉਂਦਾ ਕਿ ਜਦੋਂ ਤੱਕ ਕਿਸੇ ਲੋੜ ਪੈਂਦੀ ਹੈ ਨਾ, ਉੱਥੇ ਪੰਜਾਬ ਸਭ ਤੋਂ ਅੱਗੇ, ਕਿਤੇ ਸੇਵਾ ਕਰਨੀ ਹੈ, ਕਿਤੇ ਨਾ ਕੁਝ ਵੀ ਹੁੰਦਾ, ਪੰਜਾਬ ਦੇ ਲੋਕ ਅੱਗੇ। ਤੇ ਤੁਹਾਨੂੰ ਲੱਗਦਾ ਹੁਣ ਦਿੱਲੀ ਸਰਕਾਰ ਜਦੋਂ ਪੰਜਾਬ ਦੇ ਹੱਕ ਦੇਣੇ ਆਉਂਦੇ ਤਾਂ ਦਿੱਲੀ ਨੂੰ ਪੰਜਾਬ ਚੇਤੇ ਨਹੀਂ ਆਉਂਦੀ, ਵਿਤਕਰਾ ਨਹੀਂ ਹੈ?
ਜਿੱਦਣ ਇਹਨਾਂ ਦੀ ਲੜਾਈ ਹੋਈ ਉੱਥੇ ਚਾਈਨਾ ਨਾਲ, ਉਦੋਂ ਤੇ ਖਾਲਸਾ ਨਿਸ਼ਾਨ ਝੁਲਾ ਕੇ ਬੋਲੇ ਸੋ ਨਿਹਾਲ ਤੇ ਇਹਨਾਂ ਦਾ ਗ੍ਰਹਿ ਮੰਤਰੀ ਬੁਲਾ ਕੇ ਆਇਆ, ਅਸੀਂ ਥੋੜੀ ਬੁਲਾਈ ਆ। ਉਦੋਂ ਡਰਦੇ ਬੁਲਾ ਕੇ ਆਏ ਨਾ, ਕੇਸਰੀ ਨਿਸ਼ਾਨ ਉਹ ਡਰਦੇ ਚਲਾਇਆ ਨਾ। ਹੁਣ ਡਰ ਕਿੱਥੇ? ਅੱਜ ਅਸੀਂ ਉਹੀ ਲੋਕ ਆ ਜਿਹੜੇ ਉੱਥੇ ਲੜਦੇ ਆ, ਉਹੀ ਲੋਕ ਇੱਥੇ ਕਿਸਾਨੀ ਲੜ ਰਹੇ ਆ। ਕੀ ਇਹਦਾ ਜਜ਼ਬਾ ਹੈ? ਇਹ ਦੋਹਰੀ ਰਾਜਨੀਤੀ ਕੌਣ ਕਰ ਰਿਹਾ?
ਬਾਬਾ ਜੀ, ਪੰਜਾਬ ਨਾਲ ਵਿਤਕਰਾ ਨਹੀਂ ਹਰ ਵਾਰ?
ਨਾਲੇ ਇਹਨਾਂ ਨੂੰ ਵਿਤਕਰਾ ਜੀ, ਹਲੇ ਵਿਤਕਰਾ ਨਹੀਂ ਤਾਂ ਇਦੋਂ ਵੱਡਾ ਵਿਤਕਰਾ ਕੀ ਹੋਊਗਾ ਮੈਨੂੰ ਇਹ ਦੱਸੋ। ਸਾਡੀ ਦਿੱਲੀ ਨਹੀਂ ਹੈਗੀ ਜਿਹਦੇ ਪਿੱਛੇ ਅਸੀਂ ਸਿਰ ਲਾਏ, ਸਾਡੀਆਂ 95% ਕੁਰਬਾਨੀਆਂ ਨੇ। ਅੱਜ ਵੀ ਕਲਾ ਵਰਤਣੀ ਆ, ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਅੱਜ ਵੀ ਕਲਾ ਵਰਤਣੀ ਆ, ਇਹ ਮੋਰਚਾ ਫਤਿਹ ਹੋ ਕੇ ਜਾਵੇਗਾ। ਅੱਜ ਵੀ ਕਲਾ ਉਸੇ ਗੁਰੂ ਦੀ ਬਖਸ਼ਣੀ ਹੈ, ਦਾਤੇ ਦੀ, ਜਿੰਨੀ ਵੀ ਅੱਜ ਇਹ ਜਿੰਨੇ ਇੱਥੇ ਆਏ ਆ, ਇਹ ਆਮ ਬੰਦੇ ਨਹੀਂ ਹੈਗੇ। ਇਹ ਨਾ ਸੋਚਿਓ ਵੀ ਆਮ ਬੰਦੇ ਇੱਥੇ ਆਏ ਆ। ਇਹਨਾਂ ਨੇ ਹਾਰਾਂ ਵਾਰ ਸ਼ਹੀਦੀਆਂ ਪਾਈਆਂ, ਹਾਰਾਂ ਵਾਰ ਪੈਦਾ ਹੋਏ ਆ, ਦੁਬਾਰੇ ਹਾਰ ਹਾਰ ਕੇ ਆਉਂਦੇ ਆ। ਅੱਜ ਇਹ ਜਿੰਨੇ ਵੀ ਹੈਗੇ ਆ, ਇਹ ਜਿਨ੍ਹਾਂ ਨੇ ਪਹਿਲਾਂ ਸਾਰੀਆਂ ਸ਼ਹੀਦੀਆਂ ਪਾਈਆਂ ਸਾਡੀਆਂ ਹੋਈਆਂ, ਜਿਨ੍ਹਾਂ ਨੇ ਕਾਰਗਿਲ ਤੇ ਝੰਡੇ ਚੜਾਏ, ਉਹੀ ਜਵਾਨ ਆ ਇਹ, ਉਹੀ ਪੈਦਾ ਹੋ ਕੇ ਇੱਥੇ ਖਲੋਤੇ। ਹੁਕੂਮਤ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਗੱਲ ਕਰ ਵੀ ਅਸੀਂ ਆਪਣੇ ਜਾਬਤੇ 'ਚ ਬੈਠ ਕੇ ਅਸੀਂ ਨਾਮ ਬਾਣੀ ਨਾਲ ਮਹਾਰਾਜ ਦੀ ਕਲਾ ਵਰਤਣੀ ਆ, ਅਸੀਂ ਮੋਰਚਾ ਫਤਿਹ ਕਰਾਂਗੇ।
ਬਾਈ, ਅੱਗੇ ਅੱਗੇ ਦਾ ਕੀ ਪਲਾਨ ਹੋਏਗਾ? ਹੁਣ ਇਹ ਨੌਜਵਾਨ ਵੀਰ ਕਹਿੰਦੇ ਵੀ ਸਾਡੇ ਜਿਹੜੇ ਸੀਨੀਅਰ ਆਗੂ ਨੇ ਉਹ ਦੱਸਣਗੇ।
ਹਾਂਜੀ
ਇਹ ਦੇਖੋ, ਕਈ ਦੀਆਂ ਮੀਟਿੰਗਾਂ ਹੋ ਰਹੀਆਂ, ਤੁਹਾਨੂੰ ਲੱਗ ਰਿਹਾ ਸਾਡੀ ਸਰਕਾਰਾਂ ਨੇ ਜਿਹੜੀ ਮੀਟਿੰਗਾਂ ਹੋ ਰਹੀਆਂ, ਮੰਨਦੇ ਮੀਟਿੰਗਾਂ ਹੋ ਰਹੀਆਂ, ਇਹ ਮੀਟਿੰਗਾਂ ਲੋਕਾਂ ਨੂੰ ਜਾਂ ਜੱਟਾਂ ਨੂੰ, ਕਿਸਾਨਾਂ ਨੂੰ ਵਰਗਲਾ ਟਾਈਮ ਟਪਾ ਰਹੀਆਂ ਵੀ ਟਾਈਮ ਟਪਾਓ, ਇਹ ਆਪੇ ਵਾਪਸ ਚੱਲ ਜਾਣ, ਘਰ ਭੱਜਣਗੇ।
ਹਾਂਜੀ। ਇਹਨਾਂ ਨੂੰ 70 ਸਾਲ ਹੋ ਗਏ ਸਾਨੂੰ ਜੁਲਬੇ ਦਿੰਦਿਆਂ ਨੂੰ, 70 ਸਾਲ। ਪਹਿਲਾਂ ਸਾਡੇ ਬਜ਼ੁਰਗ ਹੋਰ ਗਾਂਹ ਦੀ ਗਾਂਹ ਲੋਲੀਪੋਪ ਲੈਂਦੇ ਆਏ। ਗੱਲ ਕਰ, ਹੁਣ ਨੌਜਵਾਨੀ ਪੜ੍ਹ ਚੁੱਕੀ ਆ, ਲਿਖ ਚੁੱਕੀ ਆ, ਨੌਜਵਾਨੀ ਨੂੰ ਸਾਰਾ ਪਤਾ ਆ, ਠੀਕ ਆ। ਸਾਰੇ ਬੰਨਿਓ ਇਸ ਟਾਈਮ ਨੌਜਵਾਨੀ ਸਾਡੀ ਪੰਜਾਬ ਦੀ ਖੜੀ ਆ। ਇਹਨਾਂ ਨੇ ਹਜ਼ਾਰਾਂ ਵਾਰੀ ਮਾਰੇ, ਪਹਿਲਾਂ ਬੰਬਾਂ ਨਾਲ ਮਾਰੇ, ਫਿਰ ਨਸ਼ਿਆਂ ਨਾਲ ਮਾਰਿਆ, ਤੇ ਅੱਜ ਵੀ ਨੌਜਵਾਨੀ ਆਹ ਖਲੋਤੀ, ਵਿਖਾਓ ਇਹਨਾਂ ਨੂੰ ਵੀ ਆਹ ਖਲੋਤੀ ਨੌਜਵਾਨੀ।
ਭਾਜੀ, ਤੁਹਾਨੂੰ ਇਹ ਲੱਗਦਾ ਨਹੀਂ ਵੀ ਜਿਹੜੇ ਸੀਨੀਅਰ ਆਗੂ ਨੇ ਕਿਤੇ ਨਾ ਕਿਤੇ ਮੀਟਿੰਗਾਂ 'ਚ ਫਸ ਕੇ ਨਾ ਕਿਤੇ ਅੱਗੇ ਨਹੀਂ ਆ ਰਹੇ? ਦੇਖੋ, ਅਸੀਂ ਮੰਨਦੇ ਹਾਂ ਇਹ
ਨਹੀਂ, ਇਹ ਤੇ ਤੁਹਾਨੂੰ ਵੀ ਲੱਗਦਾ, ਇਹ ਤੁਹਾਨੂੰ ਵੀ ਲੱਗ ਰਿਹਾ, ਸਾਨੂੰ ਵੀ ਲੱਗ ਰਿਹਾ, ਸ਼ਾਇਦ ਹੋ ਸਕਦਾ ਉਹਨਾਂ ਨੂੰ ਵੀ ਲੱਗਦਾ ਹੋਵੇ ਸਾਡਾ ਟਾਈਮ ਪਾਸ ਕਰਾਇਆ ਟਾਈਮ, ਕਿਉਂਕਿ 11 ਵਜੇ ਵੀ ਕੋਈ ਐਕਸ਼ਨ ਨਹੀਂ ਕੀਤਾ ਉਹਨਾਂ, ਉੱਥੋਂ ਗੋਲੇ ਵਰਸਾ ਤੇ। ਠੀਕ ਹੈ ਜੀ, ਆਪਾਂ ਸੇਮ ਉੱਦਾਂ ਹੀ ਖਲੋਤੇ ਜਿੱਦਾਂ ਹੁਣ ਖੜੇ ਆ। ਉਹਨਾਂ ਗੋਲੇ ਕਿਉਂ ਵਰਸਾਏ? ਉਹਨਾਂ ਨੂੰ ਪਤਾ ਸੀ ਕਿ ਟਾਈਮ ਦੇ ਗਾਂਹ ਆਉਣਗੇ, ਉਹ ਡਰਦੇ ਗੋਲੇ ਵਰ੍ਹਾ ਰਹੇ ਆ। ਆਪਣੇ ਕਿਸਾਨ ਆਗੂ ਬਹੁਤ ਸੂਝਵਾਨ ਨੇ, ਵੇਖੋ ਕੀ ਫੈਸਲਾ ਲੈਂਦੇ ਆ, ਅਸੀਂ ਉਹਨਾਂ ਨਾਲ ਆ।
ਸ਼ੁਕਰੀਆ ਸਰ ਤੁਹਾਡਾ।
ਠੀਕ ਹੈ ਜੀ।
ਅਸੀਂ ਤੁਹਾਡੇ ਸਾਹਮਣੇ ਅਸੀਂ ਬੈਠੇ ਸੀ ਨਾ, ਅਰਦਾਸ ਹੋਣ ਦੀ ਆ, ਸੰਗਤ ਬੈਠੀ ਆ, ਸਾਰੀ ਕੁਛ ਆ। ਇਹਨਾਂ ਨੇ ਤੱਕ ਆਵੇ ਆ ਲਈ ਫਿਰਦਾ ਮੈਂ, ਇਹ ਮੇਰੇ ਲਾਗੇ ਵੱਜਿਆ ਮੂੰਹ ਦੇ ਕੋਲੇ ਆਣ ਕੇ, ਬੜੀ ਮੁਸ਼ਕਲ ਨਾਲ।
ਜੀ ਜੀ
ਸਾਨੂੰ ਇੱਕੇ ਵਾਰੀ ਮਾਰ ਦਿਓ, ਅਸੀਂ ਕਹਿੰਦੇ ਵਾਰੀ ਵਾਰੀ ਸਾਨੂੰ ਮਾਰਨ ਨਾਲੋਂ ਤੁਸੀਂ ਇੱਕੇ ਵਾਰੀ ਮਾਰ ਦਿਓ। ਜੇ ਨਹੀਂ ਚੰਗੇ ਲੱਗਦੇ ਸਰਕਾਰ ਨੂੰ ਤੇ ਸਾਨੂੰ ਇੱਕੋ ਵਾਰੀ ਮਾਰ ਦਿਓ। ਸਾਡੇ ਸ਼ਰਮ ਆਉਣੀ ਚਾਹੀਦੀ ਆ। ਪੰਜਾਬ ਦੇ ਵਿੱਚ ਅੱਜ 92 9 ਐਮਐਲਏ ਨੌਜਵਾਨੀ ਨੇ ਸਾਰੇ ਨੇ ਜਿਤਾਏ, ਅੱਜ ਕੋਈ ਨਹੀਂ ਕਿਸਾਨੀ ਨਾਲ ਖੜਾ। ਅਸੀਂ ਦੱਸਣਾ ਚਾਹੁੰਦੇ ਆ ਉਹਨਾਂ ਨੂੰ ਵੀ ਗਾਂਹ ਨੂੰ ਨਹੀਂ ਆਉਣਾ ਤੁਸੀਂ, 5 ਸਾਲ ਬਾਅਦ ਤੁਹਾਡਾ ਬਣਨਾ ਕੀ ਆ ਸੋਚ ਲਓ ਤੁਸੀਂ। ਤੁਹਾਨੂੰ ਪਿੰਡਾਂ ਚੋਂ ਆਇਆਂ ਨੂੰ ਲੋਕਾਂ ਨੇ ਵੱਟੇ ਮਾਰਨੇ ਆ, ਵੱਟੇ। ਸਾਥੀ ਰਹੀਏ ਚੇ ਨਾ ਰਹੀਏ, ਅੱਜ ਦੀ ਗੱਲ ਯਾਦ ਰੱਖਿਓ, ਤੁਹਾਨੂੰ ਬਹੁਤ ਲਾਹਨਤਾਂ ਪੈਣੀਆਂ ਆ।
ਬਾਬਾ ਜੀ, ਬਹੁਤ ਸ਼ੁਕਰੀਆ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।